Bahujan Samaj party ਵੱਲੋਂ jalandhar ਪੱਛਮੀ ਵਿਧਾਨ ਸਭਾ ਦੀ ਉਪ ਚੋਣ ਦੇ ਲਈ ਉਮੀਦਵਾਰ ਸ਼੍ਰੀ ਬਿੰਦਰ ਲਾਖਾ ਜੀ ਨੂੰ ਘੋਸ਼ਿਤ ਕੀਤਾ ਜਾਂਦਾ ਆ। ਬੀਤੇ ਕੱਲ ਲਖਨਊ ਵਿਖੇ bahujan samaj party ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਇਹ ਪੰਜਾਬ ਦੇ ਸਾਰੇ ਸਮੁੱਚੇ ਵਰਕਰਾਂ ਨੂੰ ਸੁਨੇਹਾ ਦਿੱਤਾ ਆ ਕਿ ਤਕੜੇ ਹੋ ਕੇ ਸੰਗਠਨ ਦੇ ਲਈ, ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰੋ। ਆਉਣੇ ਵਾਲੇ ਸਮੇਂ ਦੇ ਵਿੱਚ bahujan samaj party ਹਰ ਲੜਾਈ ਤਿੱਖੇ ਰੂਪ ਵਿੱਚ ਲੜੇਗੀ, ਜਿਹਦਾ ਪਹਿਲਾ ਜਿਹੜਾ ਉਹਦਾ ਉਦਾਹਰਣ ਹੈ ਅੱਜ ਉਹ jalandhar ਪੱਛਮੀ ਵਿਧਾਨ ਸਭਾ ਤੋਂ ਸ਼੍ਰੀ ਬਿੰਦਰ ਲਾਖਾ ਜੀ, ਜਿਹੜੇ ਬੂਥ ਲੈਵਲ ਤੋਂ ਪਿਛਲੇ 25-30 ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਵਰਕਰ ਸਾਥੀ ਆ, ਜਿਨ੍ਹਾਂ ਨੇ ਵੱਖ-ਵੱਖ ਅਹੁਦਿਆਂ ਤੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ, ਬਹੁਜਨ ਸਮਾਜ ਦੀ ਸੇਵਾ ਕੀਤੀ ਆ। ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇੱਕ ਮਤ ਇੱਕ ਰਾਏ ਦੇ ਨਾਲ ਉਹਨਾਂ ਦੇ ਨਾਮ ਦੇ ਉੱਤੇ ਸਹਿਮਤੀ ਪ੍ਰਗਟਾ ਕੇ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਦਾ ਆਸ਼ੀਰਵਾਦ ਲਿਆ ਆ। ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਜਿਹੜੇ ਪੰਜਾਬ ਦੇ ਇੰਚਾਰਜ ਹੈ, ਉਹਨਾਂ ਨੇ ਇਸ ਗੱਲ ਦੇ ਵਿੱਚ ਸੰਦੇਸ਼ ਦਿੱਤਾ ਵਰਕਰਾਂ ਨੂੰ ਕਿ ਆਓ ਅਸੀਂ ਇਕਮੁੱਠ ਹੋ ਕੇ ਲੜੀਏ ਔਰ ਅਸੀਂ ਮਜ਼ਬੂਤੀ ਦੇ ਨਾਲ ਲੜ ਕੇ ਬਹੁਜਨ ਸਮਾਜ ਨੂੰ ਤਕੜਾ ਕਰੀਏ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।